ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਤੇ ਆਪਾਂ ਗੱਲ ਕਰਾਂਗੇ ਕਿ ਝੋਨੇ ਦੀ ਫਸਲ ਨੂੰ ਆਪਾਂ ਆਖਰੀ ਪਾਣੀ ਕਦੋਂ ਲਾਈਏ, ਕਿਉਂਕਿ ਬਹੁਤ ਇੰਪੋਰਟੈਂਟ ਮੈਟਰ ਆ। ਸਾਥੀਓ, ਆਖਰੀ ਪਾਣੀ ਸਮੇਂ ਕੀਤੀ ਗਈ ਗਲਤੀ ਜਾਂ ਆਖਰੀ ਪਾਣੀ ਸਮੇਂ ਕੀਤੀ ਗਈ ਅਣਗਹਿਲੀ ਆਪਣੀ ਫਸਲ ਦਾ ਨੁਕਸਾਨ ਕਰ ਸਕਦੀ ਹੈ। ਇਸ ਲਈ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਤਿੰਨ ਚਾਰ ਟਿਪਸ ਸਾਂਝੇ ਕਰਾਂਗੇ ਤੇ ਉਹਨਾਂ ਦਾ ਆਪਾਂ ਆਖਰੀ ਪਾਣੀ ਸਮੇਂ ਜ਼ਰੂਰ ਧਿਆਨ ਰੱਖੀਏ। ਪਹਿਲਾ ਤਾਂ ਇਹ ਕਿ ਆਪਾਂ ਪਾਣੀ ਜ਼ਿਆਦਾ ਭਰ ਕੇ ਨਾ ਲਾਈਏ, ਤਾਂ ਕਿ ਖੇਤ ਦੇ ਵਿੱਚ ਆਖਰੀ ਪਾਣੀ ਦਾ ਜ਼ਿਆਦਾ ਜਮਾਵੜਾ ਨਾ ਹੋਵੇ, ਜਿਸ ਕਾਰਨ ਆਪਣਾ ਝੋਨੇ ਨੂੰ ਕੋਈ ਨੁਕਸਾਨ ਹੋਵੇ, ਆਪਣੀ ਫਸਲ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕਟਾਈ ਸਮੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ। ਕਿਉਂਕਿ ਜ਼ਿਆਦਾ ਪਾਣੀ ਖੇਤ ਦੇ ਵਿੱਚ ਜਮ੍ਹਾਂ ਹੋਣ ਨਾਲ ਇੱਕ ਤਾਂ ਝੋਨਾ ਪੱਕਿਆ ਹੁੰਦਾ, ਉਹਨੂੰ ਬਿਮਾਰੀਆਂ ਪੈਣ ਦਾ ਖਤਰਾ ਰਹਿੰਦਾ, ਤੇ ਬਾਕੀ ਜ਼ਿਆਦਾ ਕੋਈ ਮੌਸਮ ਖਰਾਬ ਹੋ ਗਿਆ ਤਾਂ ਪਾਣੀ ਨਹੀਂ ਸੁੱਕਦਾ। ਇਸ ਲਈ ਜ਼ਿਆਦਾ ਭਰ ਕੇ ਲਾਸਟ ਪਾਣੀ ਆਪਾਂ ਨਹੀਂ ਲਾਉਣਾ। ਦੂਸਰਾ, ਜਿਨ੍ਹਾਂ ਵੀਰਾਂ ਦੇ ਖੇਤ ਰੇਸਲੇ ਹਨ ਜਾਂ ਮਾਰੂ ਹਨ, ਉਹ 10 ਜਾਂ 12 ਦਿਨ ਕਟਾਈ ਤੋਂ ਪਹਿਲਾਂ ਪਾਣੀ ਬੰਦ ਕਰ ਸਕਦੇ ਹਨ। ਸਾਥੀਓ, ਬਾਕੀ ਜਿਨ੍ਹਾਂ ਵੀਰਾਂ ਦੇ ਵਾਹਣ ਡਾਕਰ ਹਨ, ਜਿੱਥੇ ਪਾਣੀ ਜ਼ਿਆਦਾ ਖੜ੍ਹਨ ਦਾ ਡਰ ਰਹਿੰਦਾ ਹੈ, ਉਹ ਕਟਾਈ ਤੋਂ ਘੱਟੋ ਘੱਟ 15 ਦਿਨ ਪਹਿਲਾਂ ਜੋ ਕਿ ਪਾਣੀ ਆ, ਜੀਰੀ ਨੂੰ ਬੰਦ ਕਰ ਦੇਣ। ਅਗਲਾ ਇਹ ਕਿ ਝੋਨੇ ਦੇ 80% ਜੋ ਦਾਣੇ ਆ, ਉਹ ਪੂਰੀ ਤਰ੍ਹਾਂ ਹਾਰਡ ਹੋ ਚੁੱਕੇ ਹੋਣ ਤੇ ਸੁਨਹਿਰੀ ਉਹਨਾਂ ਦਾ ਰੰਗ ਸਾਥੀਓ ਹੋ ਚੁੱਕਿਆ ਹੋਵੇ। ਇਸ ਤਰ੍ਹਾਂ ਸਾਥੀਓ, ਇਹਨਾਂ ਦੋ ਤਿੰਨ ਗੱਲਾਂ ਦਾ ਧਿਆਨ ਰੱਖਣ ਦੇ ਨਾਲ ਆਪਾਂ ਆਪਣੀ ਫਸਲ ਦੀ ਈਜੀ ਹਾਰਵੈਸਟ ਕਰ ਸਕਦੇ ਹਾਂ, ਆਸਾਨੀ ਨਾਲ ਅੱਗੇ ਕਟਾਈ ਕਰ ਸਕਦੇ ਹਾਂ ਤੇ ਕਟਾਈ ਦੇ ਵਿੱਚ ਕੋਈ ਦਿੱਕਤ ਆਪਾਂ ਨੂੰ ਨਹੀਂ ਆਵੇਗੀ। ਇਸ ਲਈ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਧੰਨਵਾਦ।